ਸਤਿਕਾਰਯੋਗ ਸਾਥੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਪ੍ਰਮਾਤਮਾ ਸਾਡੇ ਸਾਰੇ ਸਰੋਤਿਆਂ ਨੂੰ ਸਦਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੁਹਾਡੀ ਚੜ੍ਹਦੀ ਕਲਾ ਦੀ ਕਾਮਨਾ ਕਰਦੇ ਹਾਂ ਹਮੇਸ਼ਾ। ਸੋ ਦੋਸਤੋ, ਅੱਜ ਦਾ ਜਿਹੜਾ ਸਾਡਾ ਵਿਸ਼ਾ ਚਿੱਟੇ ਨਾਲੋਂ ਵੀ ਕੋਈ ਘਾਤਕ ਨਸ਼ਾ, ਜਿਹਦਾ ਟਾਈਟਲ ਅਸੀਂ ਪਹਿਲਾਂ ਵੀਡੀਓ ਵਿੱਚ ਦਿੱਤਾ ਵੀ ਆਮ ਕਰਕੇ ਸਾਰੇ ਲੋਕਾਂ ਦਾ ਜਿਹੜਾ ਫੋਕਸ ਆ, ਸਾਰੀਆਂ ਸਿਕਿਉਰਿਟੀ ਫੋਰਸਾਂ ਦਾ ਜਿਹੜਾ ਫੋਕਸ ਆ, ਉਹ ਜ਼ਿਆਦਾਤਰ ਚਿੱਟਾ ਨਸ਼ਾ, ਜਿਹਨੂੰ ਆਪਾਂ ਸਮੈਕ ਕਹਿ ਲਓ, ਉਹਦੇ ਤੇ ਜ਼ਿਆਦਾਤਰ ਧਿਆਨ ਸਾਰਿਆਂ ਦਾ ਕੇਂਦਰਿਤ ਹੈ। ਪਰ ਕੀ ਇਦੋਂ ਵੀ ਕੋਈ ਭਿਆਨਕ ਨਸ਼ਾ ਹੈ ਜਿਹਦੇ ਕਾਰਨ ਮੌਤਾਂ ਦੀ ਗਿਣਤੀ ਵੀ ਚਿੱਟੇ ਦੇ ਨਾਲੋਂ ਜ਼ਿਆਦਾ ਪੰਜਾਬ ਦੇ ਵਿੱਚ ਹੋ ਰਹੀ ਆ, ਤੇ ਪਰ ਉਹਦੇ ਵੱਲ ਧਿਆਨ ਕਿਸੇ ਦਾ ਨਹੀਂ, ਉਹ ਧੜੱਲੇ ਨਾਲ ਵਿਕ ਰਿਹਾ ਤੇ ਰੋਜ਼ਾਨਾ ਲੋਕ ਲਿਆ ਕੇ ਘਰਾਂ ਦੇ ਵਿੱਚ ਟੌਰ ਨਾਲ ਬੈਠ ਕੇ ਵਰਤਦੇ ਨੇ। ਕੋਈ ਘਰ ਵਾਲਾ ਵੀ ਨਹੀਂ ਕਹਿੰਦਾ ਵਰਤਣ ਵਾਲੇ ਨੂੰ ਵੀ ਇਹ ਤੇਰੀ ਮੌਤ ਦਾ ਸਮਾਨ ਆ। ਸੋ ਇਸ ਕਰਕੇ ਅੱਜ ਆਪਾਂ ਗੱਲਬਾਤ ਕਰਦੇ ਹਾਂ ਲਿਫਾਫਿਆਂ ਦੇ ਵਿੱਚ ਮਿਲਣ ਵਾਲੀ ਦੇਸੀ ਦਾਰੂ। ਉਹ ਦੇਸੀ ਦਾਰੂ ਨਹੀਂ ਹੈ। ਜਿਹੜੀ ਦੇਸੀ ਦਾਰੂ ਆ ਨਾ, ਉਹ ਜੇ ਦੇਸੀ ਦਾਰੂ ਕਿਸੇ ਨੇ ਕੱਢ ਕੇ ਵੇਚਣੀ ਹੋਵੇ ਤਾਂ ਹਰ ਪੂਰ ਦਾ ਵੱਖਰਾ ਸਵਾਦ ਹੁੰਦਾ। ਮੰਨ ਲੈ ਇੱਕ ਭਾਂਡੇ ਦੇ ਵਿੱਚ ਹੀ ਕੱਢੀਏ, ਇੱਕ ਭਾਂਡੇ ਦੇ ਵਿੱਚ ਪਾਈਏ, ਤਾਂ ਵੀ ਜਦੋਂ ਦੂਜੀ ਵਾਰੀ ਤੁਸੀਂ ਉਹਨੂੰ ਤਿਆਰ ਕਰੋਗੇ ਤਾਂ ਇੱਕ ਵਾਰੀ ਦਾ ਸਵਾਦ ਵੱਖਰਾ ਹੋਊਗਾ, ਦੂਜੀ ਵਾਰੀ ਦਾ ਵੱਖਰਾ ਹੋਊਗਾ। ਤੇ ਹਵਾਵਾਂ ਦੇ ਆਧਾਰ ਤੇ ਹੁੰਦੀ ਹੈ, ਕਈ ਵਾਰੀ ਖੱਟੀ ਵੀ ਹੋ ਜਾਂਦੀ ਹੈ, ਕਈ ਵਾਰੀ ਕਿਵੇਂ, ਪਰੰਤੂ ਇਹ ਲਗਾਤਾਰ ਤੁਸੀਂ ਪੰਜ ਸੌ ਬੰਦੇ ਦੇ ਪੀਣ ਵਾਸਤੇ ਲੈ ਆਓ, ਪੰਜ ਸਾਲ ਇੱਕ ਘਰ ਤੋਂ ਲਈ ਚੱਲੋ, ਇੱਕੋ ਹੀ ਸਵਾਦ, ਇੱਕੋ ਹੀ ਚੀਜ਼, ਕਿਉਂਕਿ ਉਹ ਦਾਰੂ ਹੈ ਹੀ ਨਹੀਂ। ਪਾਣੀ ਦੇ ਖੇਲਾਂ ਬਣਾਈਆਂ ਹੋਈਆਂ ਨੇ ਲੋਕਾਂ ਦੇ ਘਰਾਂ ਦੇ ਵਿੱਚ, ਖੇਲ ਪਾਣੀ ਦੀ ਭਰ ਕੇ ਕੁਝ ਬੂੰਦਾਂ ਕੈਮੀਕਲ ਦੇ ਉਹਦੇ ਵਿੱਚ ਪਾ ਕੇ ਉਹ ਸ਼ਰਾਬ ਤਿਆਰ ਕੀਤੀ ਜਾਂਦੀ ਆ ਤੇ ਸੌ ਸੌ ਰੁਪਈਏ ਦੇ ਵਿੱਚ ਲਿਫਾਫਾ ਲੋਕਾਂ ਦੇ ਹੱਥ ਵਿੱਚ ਦੇ ਦਿੱਤਾ ਜਾਂਦਾ। ਸਾਡਾ ਸਿੱਧਵਾਂ ਬੇਟ ਥਾਣਾ, ਥਾਣੇ ਦੇ ਪਿੱਛੇ ਇੱਕ ਘਰ ਆ ਜਿਹਨੂੰ ਦਸ ਸਾਲ ਹੋ ਗਏ ਹੋਣਗੇ ਲਗਾਤਾਰ, ਨਾਲੇ ਬੰਦਾ ਨਹੀਂ, ਬੰਦਾ ਤਾਂ ਜ਼ਿਆਦਾਤਰ ਇਸ ਕੰਮ 'ਚ ਹੈ ਹੀ ਨਹੀਂ, ਕਿਉਂਕਿ ਜੇ ਤਾਂ ਕਿਸੇ ਨੇ ਕੱਢ ਕੇ ਵੇਚਣੀ ਹੋਵੇ ਬੰਦਿਆਂ ਦੀ ਤਾਂ ਉੱਥੇ ਲੋੜ ਹੁੰਦੀ ਹੈ। ਇਸ ਧੰਦੇ ਦੇ ਵਿੱਚ ਜ਼ਿਆਦਾਤਰ ਬੀਬੀਆਂ ਇਨਵੋਲਵ ਨੇ। ਜਦੋਂ ਮਰਜ਼ੀ ਜਾ ਕੇ ਦੇਖ ਲਓ ਤੁਸੀਂ, ਦਾਰੂ ਤੁਹਾਨੂੰ ਉਹ ਬੀਬੀਆਂ ਵੇਚਦੀਆਂ ਹੋਣਗੀਆਂ। ਸੋ ਇਸ ਕਰਕੇ ਕਹਿਣ ਤੋਂ ਭਾਵ ਇਹ ਆ ਵੀ ਪੰਜਾਬ ਦੇ ਵਿੱਚ ਇਹ ਦੇਸੀ ਦਾਰੂ ਦਾ ਜਿਹੜਾ ਕਾਰੋਬਾਰ ਆ, ਇਹ ਬੜੇ ਧੜੱਲੇ ਦੇ ਨਾਲ ਚੱਲ ਰਿਹਾ ਤੇ ਨਾ ਇਹਦੇ ਤੇ ਕੋਈ ਰੋਕ ਟੋਕ ਆ ਤੇ ਨਾ ਇਹਨੂੰ ਕੋਈ ਪੁੱਛਣ ਵਾਲਾ। ਸਾਡੇ ਪਿੰਡ ਦੇ ਵਿੱਚ ਕੇਰਾਂ ਕੈਂਪ ਲੱਗਿਆ ਨਸ਼ਿਆਂ ਵਿਰੁੱਧ, ਇਹ ਸਰਕਾਰ ਤੋਂ ਪਹਿਲਾਂ ਦੀ ਗੱਲ ਆ, ਉਹ ਲਾਇਆ ਸੀ ਪੁਲਿਸ ਮਹਿਕਮੇ ਵੱਲੋਂ। ਸਾਡੇ ਸਿੱਧਵਾਂ ਥਾਣੇ ਦੇ ਇੰਚਾਰਜ ਸੀ ਕੁਲਵੰਤ ਸਿੰਘ, ਉਹ ਆਏ, ਗੱਲਬਾਤ ਹੋਈ। ਜਦੋਂ ਉਹਨਾਂ ਕੋਲੇ ਵਿਸ਼ੇ ਤੇ ਗੱਲ ਕੀਤੀ ਗਈ ਵੀ ਥਾਣੇ ਦੇ ਪਿਛਲੇ ਬੰਨੇ ਕੱਚੀ ਸ਼ਰਾਬ, ਕਹਿੰਦਾ ਹੈ ਦੱਸੋ ਥਾਣੇ ਦੇ ਮਾਲਕ ਨੂੰ ਇਹ ਗੱਲ ਦਾ ਪਤਾ ਨਾ ਹੋਵੇ ਵੀ ਉਹਦੀ ਕੰਧ ਦੇ ਨਾਲ ਜਿਹੜਾ ਪਿਛਲੇ ਬੰਨੇ ਘਰ ਆ ਉਹ ਦਾਰੂ ਵੇਚ ਰਿਹਾ।
ਕਹਿਣ ਤੋਂ ਭਾਵ ਇਹ ਆ ਵੀ ਇੰਨੀਆਂ ਅੱਖਾਂ ਇਸ ਨਸ਼ੇ ਪ੍ਰਤੀ ਮਹਿਕਮੇ ਦੀਆਂ ਵੀ ਮੀਚੀਆਂ ਹੋਈਆਂ। ਸੋ ਇਸ ਕਰਕੇ ਪਹਿਲਾਂ ਤਾਂ ਆਪਾਂ ਗੁਜ਼ਾਰਿਸ਼ ਉਹਨਾਂ ਲੋਕਾਂ ਨੂੰ ਕਰਦੇ ਹਾਂ ਜਿਨ੍ਹਾਂ ਦੇ ਬੱਚੇ, ਜਾਂ ਇਹਦੇ 'ਚ ਇਕੱਲੇ ਬੱਚੇ ਨਹੀਂ ਹੈ, ਇਹਦੇ 'ਚ ਅੱਧਖੜ ਉਮਰ ਤੋਂ ਲੈ ਕੇ ਬਜ਼ੁਰਗਾਂ ਤੱਕ ਲਿਆ ਕੇ ਪੀ ਰਹੇ ਨੇ। ਸੋ ਜਿਹੜੇ ਲੋਕ ਘਰਾਂ ਦੇ ਵਿੱਚ ਇਹ ਦਾਰੂ ਲਿਆ ਕੇ ਪੀ ਰਹੇ ਨੇ, ਲੋਕਾਂ ਨੂੰ, ਆਪਣੇ ਪੀਣ ਵਾਲਿਆਂ ਨੂੰ ਇਸ ਚੀਜ਼ ਤੋਂ ਰੋਕਣਾ ਚਾਹੀਦਾ। ਜੇ ਠੀਕ ਆ, ਹਰ ਚੀਜ਼ ਜ਼ਿੰਦਗੀ ਦਾ ਹਿੱਸਾ ਬਣ ਜਾਂਦੀ ਆ, ਕੋਈ ਵੀ ਨਸ਼ਾ, ਚਾਹੇ ਨਸ਼ਾ ਤਾਂ ਰੋਟੀ ਦਾ ਵੀ ਨਸ਼ਾ ਹੀ ਆ, ਇਹਨੂੰ ਵੀ ਤਾਂ ਦਿਹਾੜੀ 'ਚ ਦੋ ਵਾਰੀ ਨਹੀਂ ਖਾਂਦੇ ਤਾਂ ਫਿਰ ਆਪਣਾ ਜੀਵਨ ਨਹੀਂ ਚੱਲਣਾ। ਠੀਕ ਆ, ਬੰਦੇ ਨੂੰ ਜ਼ਿੰਦਗੀ 'ਚ ਨਸ਼ਾ ਲੱਗ ਗਿਆ, ਕਿਸੇ ਨੂੰ ਕਿਸੇ ਮਜਬੂਰੀ ਕਾਰਨ ਲੱਗ ਗਿਆ, ਕਿਸੇ ਨੇ ਸ਼ੌਂਕ ਨਾਲ ਲਾ ਲਿਆ। ਸੋ ਕਹਿਣ ਤੋਂ ਭਾਵ ਇਹ ਆ ਵੀ ਜੇ ਤੁਹਾਡਾ ਭਾਈ ਨਹੀਂ ਸਰਦਾ ਨਾ ਪੀਤੀ ਬਿਨਾਂ, ਵੈਸੇ ਤਾਂ ਚਲੋ ਠੀਕ ਆ, ਸਿਆਣੇ ਕਹਿੰਦੇ ਆ ਨਸ਼ਾ ਕੋਈ ਵੀ ਮਾੜਾ ਹੁੰਦਾ, ਤੇ ਪਰ ਨਸ਼ਾ ਹੈ ਹਰੇਕ ਚੀਜ਼ ਦਾ, ਗੱਲਾਂ ਕਰਨ ਦਾ ਵੀ ਨਸ਼ਾ ਹੀ ਆ। ਸੋ ਜੇ ਤੁਹਾਡਾ ਨਹੀਂ ਸਰਦਾ ਤਾਂ ਤੁਸੀਂ ਠੇਕੇ ਤੋਂ ਲੈ ਕੇ ਪੀ ਲਓ, ਘੱਟ ਪੀ ਲਓ, ਜ਼ਹਿਰ ਤਾਂ ਨਾ ਲਿਆ ਲਿਆ ਕੇ ਹੱਥੀਂ ਪੀਵੋ। ਤੇ ਸਾਡੀ ਤਰਾਸਦੀ ਕੀ ਆ ਪਿੰਡੋਂ ਲੋਕਾਂ ਦੀ, ਅਸੀਂ ਘਰਾਂ ਤੋਂ ਅੰਮ੍ਰਿਤ ਇਕੱਠਾ ਕਰਕੇ ਵੇਚਦੇ ਆਂ, ਉਹਦੇ ਪੈਸੇ ਲੈ ਕੇ ਜ਼ਹਿਰ ਖਰੀਦ ਕੇ ਪੀ ਰਹੇ ਆਂ। ਭਾਵ ਕਿ ਅਸੀਂ ਪਸ਼ੂ ਰੱਖੇ ਨੇ ਘਰਾਂ 'ਚ, ਉਹਨਾਂ ਦਾ ਦੁੱਧ ਚੋਂਦੇ ਆਂ, ਦੁੱਧ ਚੋ ਕੇ ਅਸੀਂ ਡੈਰੀ ਪਾਉਂਦੇ ਆਂ, ਦੁੱਧ ਤਾਂ ਅਸੀਂ ਡੈਰੀ 'ਚ ਪਾ ਜਾਂਦਾ ਜਿਹਨੇ ਸਾਡੇ ਸਰੀਰ ਨੂੰ ਤਾਕਤ ਦੇਣੀ ਸੀ, ਤੇ ਡੈਰੀ ਵਾਲੇ ਤੋਂ ਪੈਸੇ ਫੜੇ ਜਾ ਕੇ ਸੌ ਰੁਪਏ ਦੀ ਬੋਤਲ, ਉਹ ਲਿਫਾਫਾ ਖਰੀਦ ਲਿਆਂਦਾ, ਉਹ ਜ਼ਹਿਰ ਲਿਆ ਕੇ ਅਸੀਂ ਆਪਣੇ ਅੰਦਰ ਪਾਉਣ ਲੱਗ ਗਏ ਹਾਂ। ਸੋ ਇਸ ਕਰਕੇ ਸਾਡੀ ਬਚਤ ਕਿੱਥੇ ਹੋਊ? ਸੋ ਕਹਿਣ ਤੋਂ ਭਾਵ ਵੀ ਭਾਈ ਜੇ ਨਹੀਂ ਕਿਸੇ ਦਾ ਸਰਦਾ ਤਾਂ ਇਹ ਤੁਸੀਂ ਠੇਕੇ ਤੋਂ ਲੈ ਕੇ ਪੀ ਲਓ। ਇਹਨਾਂ ਲੋਕਾਂ ਦੇ ਘਰ ਬਣਾਈ ਜਾਂਦੇ ਆ, ਉਹ ਲੋਕ ਤਾਂ ਆਪਣੀਆਂ ਕੋਠੀਆਂ ਪਾਈ ਜਾਂਦੇ ਨੇ, ਤੇ ਤੁਸੀਂ ਆਪਣਾ ਜਿਹੜਾ ਪ੍ਰਮਾਤਮਾ ਨੇ ਜਿਹੜੀ ਸਾਡੇ ਆਪਣੇ ਪ੍ਰਮਾਤਮਾ ਨੇ ਖੁਦ ਦੇ ਰਹਿਣ ਵਾਸਤੇ ਕੋਠੜੀ ਬਣਾਈ ਆ ਨਾ, ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਕਹਿਣ ਤੋਂ ਭਾਵ ਇਹ ਜਿਹੜਾ ਸਾਡਾ ਸਰੀਰ ਪ੍ਰਮਾਤਮਾ ਨੇ ਘੜ ਕੇ ਇਹ ਸੰਸਾਰ ਤੇ ਭੇਜਿਆ, ਇਹਨੂੰ ਅਸੀਂ ਅੰਦਰੋਂ ਇਸ ਤਰ੍ਹਾਂ ਖੋਖਲਾ ਕਰ ਰਹੇ ਹਾਂ ਕਿ ਦੋ ਤੋਂ ਤਿੰਨ ਸਾਲ ਜਿਹੜਾ ਬੰਦਾ ਲਗਾਤਾਰ ਇਹ ਦਾਰੂ ਪੀ ਜਾਂਦਾ ਤੇ ਸੁੱਤਿਆਂ ਪਿਆਂ ਹੀ ਉਹਦਾ ਅੰਤ ਹੋ ਜਾਂਦਾ। ਚਿੱਟੇ ਨਾਲ ਸਾਡੇ ਪਿੰਡ ਦੇ ਵਿੱਚ ਵੱਧ ਤੋਂ ਵੱਧ ਤਿੰਨ ਕੁ ਮੌਤਾਂ ਹੋਈਆਂ। ਚਲੋ ਉਹ ਨੌਜਵਾਨ ਸੀ, ਗਲਤ ਰਾਹੇ ਪੈ ਗਏ, ਨਿਆਣੀ ਉਮਰ ਸੀ, ਨਹੀਂ ਪਤਾ ਲੱਗਿਆ, ਪਰ ਇਹ ਦਾਰੂ ਨਾਲ ਉਦੋਂ ਵੱਧ ਮੌਤਾਂ ਹੋ ਚੁੱਕੀਆਂ ਨੇ, ਕਿਉਂਕਿ ਦੋ ਤਿੰਨ ਸਾਲ ਜਿਹੜਾ ਬੰਦਾ ਪੀ ਜਾਂਦਾ ਨਾ ਇਹ ਦਾਰੂ ਨੂੰ, ਉਦੋਂ ਬਾਅਦ 'ਚ ਫਿਰ ਉਹਦਾ ਜੀਵਨ ਦਾ ਕੋਈ ਭਰੋਸਾ ਨਹੀਂ ਵੀ ਉਹਨੇ ਕਦੋਂ ਸੁੱਤੇ ਪਏ ਨੇ ਆਪਣੇ ਸਵਾਸ ਛੱਡ ਜਾਣੇ ਨੇ, ਕਿਉਂਕਿ ਅੰਦਰੋਂ ਖਤਮ ਕੀਤਾ ਹੁੰਦਾ। ਤੇ ਦੂਸਰੇ ਨੰਬਰ ਤੇ ਠੀਕ ਆ ਵੀ ਇਹ ਵੀ ਧਿਆਨ ਦੇ ਵਿੱਚ ਆਈ ਹੈ ਗੱਲ ਵੀ ਜਿਹੜਾ ਬੰਦਾ ਇਹ ਦਾਰੂ ਪੀਣ ਲੱਗ ਜਾਂਦਾ ਉਹਨੂੰ ਹੋਰ ਦਾਰੂ ਚੱਜ ਨਾਲ ਨਸ਼ਾ ਨਹੀਂ ਕਰਦੀ। ਇਹ ਜਾਣੀ ਕਿ ਪੀਣ ਵਾਲਿਆਂ ਦੀ ਫਿਲਾਸਫੀ ਉਹਨਾਂ ਦੇ ਕਹਿਣ ਦੇ ਮੁਤਾਬਕ ਸੁਣਨ ਦੇ ਵਿੱਚ ਆਇਆ ਵੀ ਜਦੋਂ ਉਹਨਾਂ ਨੂੰ ਕਹੀਦਾ ਵੀ ਤੁਸੀਂ ਭਾਈ ਇਹ ਨਾ ਪੀਓ, ਕਹਿੰਦੇ ਯਾਰ ਸਾਨੂੰ ਹੋਰ ਦਾਰੂ ਨਸ਼ਾ ਨਹੀਂ ਕਰਦੀ।
ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ। ਇੱਕ ਦੋ ਦਿਨ ਦੀ ਗੇਮ ਹੁੰਦੀ ਆ, ਇੱਕ ਦੋ ਦਿਨਾਂ ਦੇ ਅੰਦਰ ਹੀ ਸਾਰੇ ਜਿਹੜੀ ਹੈ ਉਹ ਮਾਈਂਡ ਸੈੱਟ ਹੋ ਜਾਂਦਾ। ਸਾਡੀ ਜਿਹੜੀ ਸਰੀਰਕ ਅਵਸਥਾ ਵਾ, ਉਹ ਜੋ ਸਾਡਾ ਅੰਦਰਲਾ ਢਾਂਚਾ, ਉਹਨੂੰ ਅੰਦਰ ਅਸੀਂ ਜੋ ਪਾਉਂਦੇ ਆ, ਉਹਨੂੰ ਇੱਕ ਦੋ ਦਿਨ ਤਾਂ ਲੱਗਦੇ ਆ ਨਾ ਗ੍ਰਹਿਣ ਕਰਨ ਨੂੰ, ਉਦੋਂ ਬਾਅਦ ਫਿਰ ਉਹਨੂੰ ਉਹ ਸੈੱਟ ਕਰ ਲੈਂਦਾ। ਇਸ ਕਰਕੇ ਤੁਸੀਂ ਇਹ ਭਰਮ ਦੇ ਵਿੱਚ ਨਾ ਰਹੋ ਵੀ ਸਾਨੂੰ ਇਹ ਦਾਰੂ ਤੋਂ ਬਿਨਾਂ ਦੂਜੀ ਨੇ ਨਸ਼ਾ ਨਹੀਂ ਕਰਨਾ। ਤੇ ਜੇ ਪੀਣੀ ਆ ਤਾਂ ਮਿੱਤਰੋ ਠੇਕੇ ਦੀ ਲੈ ਕੇ ਪੀ ਲਓ, ਇਹ ਜ਼ਹਿਰ ਤੋਂ ਗੁਰੇਜ਼ ਕਰੋ। ਇਸ ਕਰਕੇ ਅਸੀਂ ਤੁਹਾਨੂੰ ਜਾਗਰੂਕ ਕਰਨ ਵਾਸਤੇ ਇਹ ਵੀਡੀਓ ਪਾ ਰਹੇ ਹਾਂ ਵੀ ਚਿੱਟੇ ਤੇ ਠੀਕ ਆ ਦੁਨੀਆ ਧਿਆਨ ਦੇ ਰਹੀ ਆ, ਲਾਲਾ ਲਾਲਾ ਹੋ ਰਹੀ ਆ। ਸਾਡਾ ਤਾਂ ਲੋਕਾਂ ਦਾ ਮਾਹੌਲ ਆ ਵੀ ਜਿਹੜੀ ਗੱਲ ਦੇ ਪਿੱਛੇ ਪੈ ਗਏ ਨਾ, ਬਸ ਉਹਦਾ ਧੂੰਆਂ ਕੱਢ ਦੇਣਾ ਤੇ ਉਦੋਂ ਸਾਰਿਆਂ ਨੇ ਡਾਂਗਾ ਲੈ ਕੇ ਉਹਦੇ ਪਿੱਛੇ ਇੱਕ ਦਾ ਮਤਲਬ ਕੋਈ ਪਿੰਡ 'ਚ ਪੰਜ ਚਾਰ ਚੋਰ ਆ ਜਾਣ ਚੋਰੀ ਕਰਨ ਵਾਸਤੇ, ਉਹ ਇੱਕ ਜਣਾ ਲਾਲਾ ਲਾਲਾ ਕਰਕੇ ਸਾਰੇ ਪਿੰਡ ਨੂੰ ਮਗਰ ਭਜਾ ਕੇ ਲੈ ਜੇ ਤੇ ਪਿੰਡ ਸਾਰਾ ਡਾਂਗਾ ਲੈ ਕੇ ਉਹਦੇ ਮਗਰ ਭੱਜ ਲੈਂਦਾ ਤੇ ਚਾਰ ਜਣੇ ਭਲਾ ਪਿੰਡ ਸਾਫ਼ ਕਰ ਜਾਣ। ਉਹ ਹਾਲਾਤ ਸਾਡੇ ਹੋਏ ਹੋਏ ਆ ਵੀ ਅਸੀਂ ਇੱਕ ਚਿੱਟੇ ਦੇ ਪਿੱਛੇ ਤਾਂ ਪਏ ਹੋਏ ਆ। ਚਲੋ ਠੀਕ ਆ, ਉਹਨੂੰ ਖਤਮ ਕਰਨਾ ਚਾਹੀਦਾ, ਖਤਮ ਹੋਣਾ ਚਾਹੀਦਾ, ਕਿਉਂਕਿ ਉਹਨੇ ਵੀ ਸਾਡੀਆਂ ਜਵਾਨੀਆਂ ਖਾ ਲੀਆਂ। ਪਰ ਇਹ ਜਿਹੜਾ ਕੱਚੀ ਦਾਰੂ ਵਾਲਾ ਮਸਲਾ, ਇਹ ਇਕੱਲੀਆਂ ਜਵਾਨੀਆਂ ਨਹੀਂ, ਇਹ ਅੱਧਖੜ ਉਮਰ ਬੁਢਾਪੇ ਵਾਲੇ ਲੈ ਤੋਂ ਲੈ ਕੇ ਜਿਹੜਾ ਵੀ ਇਹਨੂੰ ਪੀਣ ਲੱਗ ਗਿਆ, ਉਹਦਾ ਦੋ ਤੋਂ ਤਿੰਨਾਂ ਸਾਲਾਂ ਦੇ ਵਿੱਚ ਅੰਤ ਤੈਅ। ਇਸ ਕਰਕੇ ਜਿੰਨਾ ਹੋ ਸਕਦਾ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਬਈ ਇਹ ਤੇ ਕਾਰਵਾਈ ਕਰੇ, ਇਹਦੇ ਵੱਲ ਧਿਆਨ ਦੇਵੇ, ਇਹਨਾਂ ਲੋਕਾਂ ਨੂੰ ਰੋਕਿਆ ਜਾਵੇ ਜਿਹੜੇ ਲੋਕਾਂ ਦੇ ਵਿੱਚ ਸ਼ਰੇਆਮ ਮੌਤ ਵੰਡ ਰਹੇ ਨੇ। ਸੋ ਇਸ ਕਰਕੇ ਸਾਡੀ ਤਾਂ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਤੇ ਲੋਕਾਂ ਨੂੰ ਵੀ ਅਸੀਂ ਸੁਚੇਤ ਕਰਦੇ ਹਾਂ ਵੀ ਭਾਈ ਇਹ ਤੋਂ ਜਿੰਨਾ ਬਚ ਹੁੰਦਾ ਬਚੋ। ਇਹ ਬੇਨਤੀਆਂ ਇੰਨੀਆਂ ਹੀ ਪ੍ਰਵਾਨ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।